ਹੈਲੋ ਜੀ, ਸਤਿ ਸ੍ਰੀ ਅਕਾਲ, ਨਮਸਤੇ, ਆਦਾਬ, ਜੈ ਮਾਤਾ ਦੀ, ਰਾਮ ਰਾਮ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਡੇਲੀ ਲਾਈਫ ਵਲੌਗ ਤੇ। ਅੱਜ ਅਸੀਂ ਬਣਾਉਣ ਲੱਗੇ ਆ ਰਾਜਮਾ ਆਲੂ। ਤਿਆਰੀ ਵੀ ਕਰਕੇ ਰੱਖ ਲਈ ਸਾਰੀ। ਮੰਮੀ ਨੇ ਕਰ ਲਿਆ, ਰੱਖ ਲਿਆ ਸਮਾਨ ਸਾਰਾ ਤਿਆਰ ਹੈ। ਕੁੱਕਰ ਵੀ ਧੋ ਲਿਆ।
ਆਲੂ ਪਿਆਜ਼ ਲੈ ਆਂਦੇ।
ਆਲੂ ਪਿਆਜ਼ ਵੀ ਲਿਆਂਦੇ ਮੈਂ ਜਾ ਕੇ। ਅੱਜ ਸਵੇਰੇ ਸਵੇਰੇ ਮੰਡੀ ਗਿਆ, ਮੰਡੀਓਂ ਲਿਆਂਦੇ ਜਾ ਕੇ ਟਮਾਟਰ, ਆਲੂ, ਗੰਢੇ। ਇਹ 'ਚ ਕੁੱਟ ਕੇ ਨਹੀਂ ਪਾਈ ਦੇ ਮੰਮੀ?
ਨਹੀਂ, ਇਹਦੇ 'ਚ ਕੱਟ ਕੇ ਪਾ ਲੈਂਦੇ ਆ, ਕੱਟ ਕੇ ਵਧੀਆ ਬਣਦੀ। ਬਰੀਕ ਬਰੀਕ ਕੱਟ ਕੇ ਵਧੀਆ ਬਣਦੀ ਹੈ।
ਕਈ ਕੁੱਟ ਕੇ ਪਾ ਦਿੰਦੇ ਨਾ ਵਿੱਚ, ਕੁੱਟ ਕੇ ਸਵਾਦ ਬਣਦੇ। ਅੱਜ ਮੈਂ ਵੀ ਜਾਚ ਸਿੱਖਾਂਗਾ ਕਿੱਦਾਂ ਬਣਦੇ ਰਾਜਮਾਂਹ।
ਅੱਜ ਤੂੰ ਵੀ ਤੜਕਾ ਲਾ ਲਾ।
ਨਹੀਂ, ਤੁਸੀਂ ਲਾਓ ਨਾ, ਮੁੜ ਕੇ ਖਰਾਬ ਨਾ ਹੋ ਜਾਣ ਮੇਰੇ ਕੋਲ, ਗਲਤ ਨਾ ਵਾ। ਫਿਰ ਮੈਂ ਵੇਖਣਾ ਨਾ ਲਾ ਕੇ ਖਲੋ ਕੇ ਕਿੱਦਾਂ ਬਣਾਉਂਦੇ ਜੇ। ਅੱਧੀਆਂ ਚੀਜ਼ਾਂ ਦੀ ਤਾਂ ਮੈਨੂੰ ਵੈਸੇ ਜਾਚ ਆ ਗਈ ਹੈ ਬਣਾਉਣ ਦੀ। ਮੰਮੀ, ਕੀ ਕੀ ਪੈਂਦਾ ਇਹ 'ਚ?
ਇਹਦੇ ਵਿੱਚ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਡੇਲੀ ਲਾਈਫ ਬਲੌਗ ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਬਣਾਵਾਂਗੇ ਰਾਜਮਾਂਹ ਦੀ ਸਬਜ਼ੀ। ਵਿੱਚ ਪਾਵਾਂਗੇ ਦੋ ਪੀਸ ਆਲੂਆਂ ਦੇ, ਉਬਾਲ ਕੇ ਵਿੱਚ ਸੁੱਟ ਦਿੱਤੇ ਸੀ। ਤੇ ਇਹਨਾਂ ਨੂੰ ਆਪਾਂ ਪਹਿਲਾਂ ਭਿਉਂ ਲਿਆ ਸੀ, ਭਿਉਂ ਕੇ ਤੇ ਫਿਰ ਆਪਾਂ ਇਹਨਾਂ ਨੂੰ ਉਬਾਲ ਲਿਆ। ਉਬਾਲ ਕੇ ਤੇ ਤਿੰਨ ਚਾਰ ਵਿਸਲਾਂ ਦਵਾਈਆਂ ਤੇ ਜਿਹੜੇ ਰਾਜਮਾਂਹ ਵਾ ਸਾਡੇ ਬਿਲਕੁਲ ਐਂ ਗਲ ਗਏ ਆ, ਮਤਲਬ ਨਰਮ ਹੋ ਗਏ ਆ। ਵਿੱਚ ਪਾਵਾਂਗੇ ਆਪਾਂ ਪਿਆ ਟਮਾਟਰ, ਦੋ ਵੱਡੇ ਟਮਾਟਰ ਕੱਟੇ ਆ, ਵਿੱਚ ਦੋ ਹਰੀਆਂ ਮਿਰਚਾਂ ਕੱਟ ਪੀਸੀਆਂ ਵਾ, ਆਪਾਂ ਗ੍ਰੈਂਡ ਕਰ ਲਈਆਂ ਮਿਕਸੀ ਦੇ ਵਿੱਚ, ਉਹਦੇ ਵਿੱਚ ਗ੍ਰੈਂਡਰ 'ਚ। ਅਤੇ ਆਹ ਆਪਾਂ ਬਰੀਕ ਬਰੀਕ ਕੱਟ ਲਏ ਆ ਪਿਆਜ਼। ਇਹ ਆਪਾਂ ਚਾਹੇ ਤਾਂ ਆਪਾਂ ਰਗੜ ਵੀ ਸਕਦੇ ਹਾਂ, ਪਰ ਅਸੀਂ ਪਿਆਜ਼ ਕੱਟ ਕੇ ਤੜਕਾ ਲਾਉਂਦੇ ਹਾਂ, ਇਸ ਤਰ੍ਹਾਂ ਜ਼ਿਆਦਾ ਸਵਾਦ ਬਣਦੇ ਆ। ਅਤੇ ਹੋਰ ਮਸਾਲੇ ਪਾਵਾਂਗੇ ਵਿੱਚ ਆਪਾਂ। ਅਤੇ ਹੁਣ ਆਪਾਂ ਕੜਾਹੀ ਨੂੰ ਉੱਪਰ ਰੱਖ ਦਿੱਤਾ ਵਾ। ਹੁਣ ਕੜਾਹੀ ਨੂੰ ਆਪਾਂ ਉੱਪਰ ਰੱਖਿਆ ਵਾ, ਚੰਗੀ ਤਰ੍ਹਾਂ ਧੋ ਕੇ ਕੜਾਹੀ ਨੂੰ ਅਤੇ ਫਿਰ ਆਪਾਂ ਉੱਪਰ ਰੱਖਿਆ ਗੈਸ ਦੇ। ਇਹਨੂੰ ਹੁਣ ਗੈਸ ਨੂੰ ਬਾਲ ਕੇ ਅਤੇ ਆਪਾਂ ਤੜਕਾ ਲਾਵਾਂਗੇ। ਸਾਰੇ ਕੰਮ ਹੋ ਜਾਂਦੇ ਆ, ਲਾਈਟਰ ਨਹੀਂ ਸਾਡੇ ਕੋਲ ਆਉਣ ਡਿਆ। ਅਤੇ ਕੜਾਹੀ ਗਰਮ ਜਿਹੜੀ ਆ ਉਹ ਸਾਡੀ ਹੋ ਗਈ ਹੈ ਥੋੜ੍ਹੀ ਜਿਹੀ, ਅਤੇ ਆਪਾਂ ਹੁਣ ਤੇਲ ਵਿੱਚ ਪਾ ਦਾਂਗੇ। ਆ ਇੱਕ ਹੋਰ ਲਿਆ।
ਜ਼ਿਆਦਾ ਹੀ ਰੱਖ।
ਕੋਈ ਵੀ ਰੋਟੀ ਖਾਓ, ਕੋਈ ਸਬਜ਼ੀ ਖਾਓ, ਅੱਜ ਕੱਲ੍ਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਵਾਈ ਹੁੰਦੀਆਂ ਵਾ। ਅਤੇ ਇਸ ਕਰਕੇ ਆਪਾਂ ਹਿੰਗ ਵਾਲੀ ਗੋਲੀ ਜਿਹੜੀ ਆ ਉਹ ਰੱਖੀ ਆ, ਉਹ ਇੱਕ ਜ਼ਰੂਰ ਖਾ ਲਈਦੀ ਆ। ਆ ਵੇਖੋ,
ਰਾ- ਰਾਜਮਾ ਬਣਾਉਣ ਤੋਂ ਪਹਿਲਾਂ ਇਹ ਖਾ ਲਈ।
ਅਤੇ ਆਹ ਹਿੰਗ ਵਾਲੀ ਗੋਲੀ ਦੀ ਡੱਬੀ ਆ, ਇਹ ਆਪਾਂ ਪੂਰੀ ਲਿਆਂਦੀ ਸੀ, ਇੰਨੀਆਂ ਕੁ ਰਹਿ ਗਈਆਂ ਵਿੱਚ। ਅਤੇ ਆਪਾਂ ਜਦੋਂ ਵੀ ਕੋਈ ਚੀਜ਼ ਮਤਲਬ ਵਾਈ ਚੀਜ਼ ਖਾਓ ਤਾਂ ਹਿੰਗ ਜਿਹੜੀ ਜ਼ਰੂਰ ਖਾਓ। ਇੱਕ ਤੇਲ ਸਾਡਾ ਗਰਮ ਹੋ ਗਿਆ, ਹੁਣ ਆਪਾਂ ਵਿੱਚ ਜਿਹੜੇ ਪਿਆਜ਼ ਆ ਉਹ ਪਾਵਾਂਗੇ।
ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਫਟਾਫਟ ਤੇ ਲਾਈਕ ਸ਼ੇਅਰ ਕਰੋ, ਵੱਧ ਤੋਂ ਵੱਧ ਸਪੋਰਟ ਕਰੋ।
ਕਈ ਪਤਾ ਕਿੱਦਾਂ ਬਣਾਉਂਦੇ ਮੰਮੀ ਸਬਜ਼ੀ?
ਹੂੰ
ਇਹ ਤਾਂ ਮੈਂ ਦੱਸਦਾ ਵਿਆਹਾਂ 'ਚ ਕਿੱਦਾਂ ਬਣਾਉਂਦੇ। ਇਹ ਵਿਆਹਾਂ 'ਚ ਹਲਵਾਈ ਹੁੰਦੇ ਨਾ, ਉਹ ਕਰਦੇ ਪਾਣੀ ਲੈ ਕੇ ਪਾਣੀ ਦੇ ਵਿੱਚ ਹੀ ਘਿਓ ਸੁੱਟ ਦਿੰਦੇ ਆ, ਵਿੱਚ ਹੀ ਰਾਜਮਾਂਹ, ਵਿੱਚ ਹੀ ਲੂਣ ਮਿਰਚ, ਸਾਰਾ ਕੁਝ ਵਿੱਚ ਪਾ ਦਿੰਦੇ ਆ।
ਹੂੰ ਤੇ ਥੋੜਾ ਜਿਹਾ ਆਪਾਂ ਨਮਕ ਪਾ ਦਾਂਗੇ, ਇਹਦੇ ਨਾਲ ਜਿਹੜੇ ਪਿਆਜ਼ ਵਾ ਉਹ ਥੋੜੇ ਜਿਹੇ ਨਰਮ ਹੋ ਜਾਂਦੇ ਆ। ਕਿਸ ਤਰ੍ਹਾਂ ਕਿਸ ਤਰ੍ਹਾਂ ਦੀਪਕ,
ਹੈਂ,
ਕਿਵੇਂ?
ਤੇ ਹਲਵਾਈ ਜਿਹੜੇ ਚੌਲ ਬਣਾਉਂਦੇ ਨਾ, ਰਾਜਮਾਂਹ ਦਾ ਤਾਂ ਮੈਨੂੰ ਪਤਾ ਨਹੀਂ, ਪਰ ਚੌਲ ਕਈ ਹਲਵਾਈ ਇੱਦਾਂ ਬਣਾਉਂਦੇ ਆ ਵੀ ਪਾਣੀ ਦੇ ਵਿੱਚ ਹੀ ਪਾ ਦਿੰਦੇ ਆ ਸਾਰਾ ਕੁਝ ਹੀ, ਘਿਓ ਵੀ ਵਿੱਚ ਹੀ, ਵਿੱਚ ਹੀ ਚੌਲ, ਲੂਣ ਮਿਰਚ ਸਭ ਕੁਝ ਵਿੱਚ ਸੁੱਟ ਦਿੰਦੇ।
ਹੂੰ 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 ਹੂੰ
ਅਸੀਂ ਮਤਲਬ ਵੱਖਰਾ ਤੜਕਾ ਲਾਉਂਦੇ ਨਾ, ਉਹ ਵੱਖਰਾ ਨਹੀਂ ਲਾਉਂਦੇ, ਉਹ ਪਾਣੀ 'ਚ ਚੌਲ ਪਾ ਦਿੰਦੇ ਆ, ਵਿੱਚ ਹੀ ਘਿਓ,
ਹੂੰ ਹੂੰ
ਮੁੜ ਕੇ ਦਮ ਦੇ ਦਿੰਦੇ ਉਹਨੂੰ। ਉਹਨਾਂ ਨੂੰ ਤਰੀਕਾ ਹੁੰਦਾ ਹਲਵਾਈਆਂ ਨੂੰ।
ਹੂੰ
ਪਿੰਡ ਸਾਡੇ ਪੱਪੂ ਸ਼ਾਹ ਹੁੰਦਾ ਸੀ, ਉਹ ਇੱਦਾਂ ਬਣਾਉਂਦਾ ਹੁੰਦਾ ਸੀ, ਸਾਡੇ ਲਾਗੇ ਹਲਵਾਈ ਹੁੰਦੇ ਸੀ ਦੁਕਾਨ ਤੇ।
ਹੂੰ।
ਬੜਾ ਤਗੜਾ ਹਲਵਾਈ ਸੀ, ਬੜਾ ਮੰਨਿਆ ਪਰਮੰਨਿਆ ਪੱਪੂ ਸ਼ਾਹ। ਬੱਲੜਵਾਲ ਦੁਕਾਨ ਹੁੰਦੀ ਸੀ ਇਹਦੇ ਬਾਬੇ ਗਾਮਚੁਕ ਗੁਰਦੁਆਰੇ ਲਾਗੇ।
ਆਪਾਂ ਸਬਜ਼ੀ ਨੂੰ ਤੜਕਾ ਇਸ ਤਰ੍ਹਾਂ ਲਾਉਂਦੇ ਆ, ਬਰੀਕ ਬਰੀਕ ਕੱਟ ਕੇ ਪਿਆਜ਼ ਤੇ ਫੇਰ ਤੜਕਾ ਲਾਈਦਾ ਰਾਜਮਾਵਾਂ ਨੂੰ। ਤੁਸੀਂ ਕਿਹੜੇ ਤਰੀਕੇ ਨਾਲ ਲਾਉਂਦੇ ਹੋ ਵੀ ਸਾਨੂੰ ਦੱਸਣਾ, ਕਮੈਂਟ ਕਰਕੇ ਦੱਸਣਾ ਕਿ ਸਾਡਾ ਸਬਜ਼ੀ ਬਣਾਉਣ ਦਾ ਤਰੀਕਾ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਵਾ। ਤੇ ਅਜੇ ਆਪਾਂ ਤੜਕਾ ਲਾਉਣ ਲੱਗੇ ਹਾਂ ਤੇ ਇਹਨੂੰ ਪਿਆਜ਼ ਨੂੰ ਆਪਾਂ ਥੋੜ੍ਹਾ ਜਿਹਾ ਭੁੰਨਣਾ ਵਾ, ਜ਼ਿਆਦਾ ਨਹੀਂ ਭੁੰਨਣਾ, ਬਿਲਕੁਲ ਸਾੜਨਾ ਨਹੀਂ ਗਾ। ਮੱਠੀ ਮੱਠੀ ਅੱਗ 'ਤੇ ਆਪਾਂ ਇਸ ਤੜਕੇ ਨੂੰ ਭੁੰਨਣਾ ਵਾ। ਤੇ ਇਸ ਤਰ੍ਹਾਂ ਕਰਦੇ ਸਬਜ਼ੀ ਇਸ ਤਰੀਕੇ ਨਾਲ ਬਣਾਉਣਾ, ਰਾਜਮਾਂਹ ਜਿਹੜੇ ਆ ਉਹ ਬਹੁਤ ਟੇਸਟੀ ਬਣਦੇ ਆ ਤੇ ਬਿਲਕੁਲ ਬਾਜ਼ਾਰ ਵਰਗੇ। ਆਪਾਂ ਜਿਹੜਾ ਰਾਜਮਾਂਹ ਦਾ ਪਾਣੀ ਆ ਉਹ ਵੀ ਨਹੀਂ ਗਾ ਸੁੱਟੀ ਦਾ। ਆਪਾਂ ਜਿਹੜੇ ਰਾਜਮਾਂਹ ਦਾ ਪਾਣੀ ਆ ਉਹ ਵੀ ਨਹੀਂ ਸੁੱਟਦੇ, ਉਹ ਵੀ ਵਿੱਚ ਪਾਈਦਾ ਸਬਜ਼ੀ ਦੇ, ਕਿਉਂਕਿ ਸਾਰਾ ਅਸਰ ਜਿਹੜਾ ਵਾ ਇਹਦੇ ਵਿੱਚ ਹੁੰਦਾ ਵਾ। ਤੇ ਆਹ ਜਿਹੜੇ ਆਲੂ ਆ ਇਹ ਵੀ ਆਪਣੇ ਪਾਣੀ 'ਚ ਨਾਲ ਹੀ ਉਬਾਲ ਲਏ ਸੀਗੇ। ਹੁਣ ਇਹਨਾਂ ਨੂੰ ਜਦੋਂ ਮੈਸ਼ ਕਰ ਦਈਦਾ ਸਬਜ਼ੀ ਬੜੀ ਵਧੀਆ ਬਣਦੀ ਹੈ।
ਗਰੇਵੀ ਵਾਂਗੂ ਸਬਜ਼ੀ ਬਣਦੀ।
ਪਾਣੀ ਮਤਲਬ ਕਿ ਪਹਿਲਾਂ ਤੁਸੀਂ ਰਾਜਮਾਂਹ ਨੂੰ ਧੋ ਲੈਣਾ ਵਾ, ਧੋ ਕੇ ਉਹ ਪਾਣੀ ਰੋੜ ਦੇਣਾ।
ਹਾਂ, ਹਾਂ,
ਜਦੋਂ ਚੰਗੀ ਤਰ੍ਹਾਂ ਧੁੱਪ ਗਏ, ਮੁੜ ਕੇ ਜਿਹੜੇ ਪਾਣੀ 'ਚ ਤੁਸੀਂ ਉਬਾਲਣੇ ਆ ਰਾਜਮਾਂਹ ਜਾਂ ਜਿਹਦੇ 'ਚ ਤੁਸੀਂ ਰਾਤ ਭਿਉਂ ਕੇ ਰੱਖੇ ਹੋਣੇ ਆ, ਉਹ ਪਾਣੀ ਜਿਹੜਾ ਉਹ ਵਿੱਚ ਪਾ ਦੇਣਾ ਸਬਜ਼ੀ ਦੇ, ਫਿਰ ਸਬਜ਼ੀ ਵਧੀਆ ਬਣੂ।
ਹੂੰ ਹੂੰ ਆਪਾਂ ਸਬਜ਼ੀ ਨਾ ਚਣਿਆਂ ਦਾ ਪਾਣੀ ਸੁੱਟੀ ਦਾ, ਨਾ ਆਪਾਂ ਕਦੀ ਕਾਲੇ ਚਣਿਆਂ ਦਾ, ਨਾ ਚਿੱਟਿਆਂ ਦਾ, ਨਾ ਰਾਜਮਾਂਹ ਦਾ। ਜਿਹੜੇ ਪਾਣੀ 'ਚ ਭਿਉਣੇ ਆ ਉਸੇ 'ਚ ਹੀ ਉਬਾਲਣੇ ਆ। ਸਬਜ਼ੀ ਤੁਸੀਂ ਸਾਡੇ ਤਰੀਕੇ ਨਾਲ ਬਣਾ ਕੇ ਵੇਖੋ, ਬਹੁਤ ਵਧੀਆ ਬਣੂਗੀ। ਹੁਣ ਗਾਂਹ ਸਰਦੀਆਂ ਆ ਗਈਆਂ ਵਾ, ਅਦਰਕ ਥੋਮ ਸਭ ਕੁਛ ਵਰਤਿਆ ਕਰਾਂਗੇ। ਹੁਣ ਤੇ ਨਾ ਤੇ ਹਰਾ ਧਨੀਆ ਮਿਲਦਾ।
ਇਹ ਜਲੇਬੀਆਂ ਵੀ ਸਿਖਾਵਾਂਗੇ ਤੁਹਾਨੂੰ ਬਣਾਉਣੀਆਂ, ਜਲੇਬੀਆਂ ਬਣਾਉਂਦੇ ਕਿਸੇ ਦਿਨ। ਇਹ ਜੋ ਮਰਜ਼ੀ ਘਰੇ ਬਣਾ ਕੇ ਖਾਓ, ਜਲੇਬੀਆਂ ਖਾਓ, ਮਾਲ ਪੂੜੇ ਖਾਓ।
ਵੇਖੋ, ਇਹ ਜਿਹੜੀ ਵੀਡੀਓ ਵਾ ਇਹ ਵੀ ਬਹੁਤ ਮਿਹਨਤ ਨਾਲ ਬਣਦੀ ਆ, ਤੇ ਤੁਸੀਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਚੈਨਲ ਨੂੰ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਪੂਰੀ ਵੇਖਿਆ ਕਰੋ ਤੇ ਸਬਸਕ੍ਰਾਈਬ ਦੱਬ ਕੇ ਕਰਿਆ ਕਰੋ।
ਹੁਣ ਉੱਦਾਂ ਮੈਂ ਕੰਮ 'ਤੇ ਜਾਣਾ ਸੀ, ਚੱਲਣਾ ਬਸ ਆ ਵੀਡੀਓ ਕਰਕੇ ਮੈਂ ਮੈਂ ਪਹਿਲਾਂ ਵੀਡੀਓ ਰਿਕਾਰਡ ਕਰ ਲੈਂਦਾ, ਫਿਰ ਮੈਂ ਜਾਂਦਾ ਕੰਮ 'ਤੇ, ਕਿਉਂਕਿ ਮੰਮੀ ਕੋਲ ਫਿਰ ਕੈਮਰਾ, ਮੰਮੀ ਜਾਂ ਸਬਜ਼ੀ ਬਣਾ ਸਕਦੇ ਜਾਂ ਕੈਮਰਾ ਫੜ ਸਕਦੇ, ਇਸ ਕਰਕੇ ਲਾਗੋਂ ਮੈਂ ਕੈਮਰਾ ਫੜ ਲੈਂਦਾ, ਵੀਡੀਓ ਬਣਾ ਕੇ ਪਾ ਦਈਦੀ। ਹੁਣ ਉੱਦਾਂ ਮੈਂ ਵੀਡੀਓ ਬਣਾ ਕੇ ਨਾਲ ਹੀ ਫਿਰ ਮੈਂ ਹੁਣ ਕੰਮ 'ਤੇ ਚੱਲ ਜਾਣਾ।
ਹੁਣ ਪਿਆਜ਼ ਜਿਹੜੇ ਉਹ ਸਾਡੇ ਭੁੱਜ ਗਏ ਆ, ਵੇਖੋ ਬਹੁਤੇ ਕਾਲੇ ਨਹੀਂ ਕਰਨੇ, ਬਹੁਤਾ ਜ਼ਿਆਦਾ ਸਾੜਨਾ ਨਹੀਂ ਗਾ, ਇਸ ਤਰ੍ਹਾਂ ਦੇ ਰੱਖਣੇ ਆ। ਤੇ ਦੂਜੀ ਗੱਲ ਇਹ ਕਿ ਆਪਾਂ ਥੋੜ੍ਹਾ ਜਿਹਾ ਤੇਲ ਪਾਇਆ ਵਾ ਤੇ ਇੱਕ ਚਮਚਾ ਦੇਸੀ ਘਿਓ ਦਾ ਪਾਇਆ ਵਿੱਚ। ਇਸ ਤਰ੍ਹਾਂ ਸਬਜ਼ੀ ਜਿਹੜੀ ਆ ਬਹੁਤ ਸਵਾਦ ਬਣਦੀ ਆ। ਤੁਸੀਂ ਵੀ ਸਾਡੇ ਤਰੀਕੇ ਨਾਲ ਬਣਾਉਣੀ। ਹੁਣ ਆਪਾਂ ਟਮਾਟਰ ਜਿਹੜੇ ਕੱਟੇ ਸੀ ਉਹ ਵਿੱਚ ਪਾ ਦਾਂਗੇ ਤੇ ਆਪਾਂ ਇਹਨਾਂ ਨੂੰ ਵੀ ਦੋ ਮਿੰਟ ਵਾਸਤੇ ਸਾਰਾ ਭੁੰਨ ਲਾਂਗੇ। ਸਵੇਰ ਦੇ ਸਾਰੇ ਬਹੁਤ ਸਾਰੇ ਕੰਮ ਹੁੰਦੇ ਆ ਘਰ ਦੇ, ਸਾਰੇ ਕਰਨੇ ਹੁੰਦੇ ਆ। ਤੇ ਹੁਣ ਇਹ ਕੰਮ ਤੋਂ ਆਇਆ ਦੀਪਕ ਤੇ ਮੈਂ ਕਿਹਾ ਚਲੋ ਵੀਡੀਓ ਬਣਾ ਲੈਂਦੇ ਆ,
ਉਹ ਆਪਣਾ ਆਟੋ ਆ, ਘਰ ਦਾ ਕੰਮ ਆ।
ਗੁਜ਼ਾਰਾ ਹੋਈ ਜਾਂਦਾ।
ਹੁਣ ਮੈਂ ਨਾਲ ਹੀ ਵੀਡੀਓ ਬਣਾ ਕੇ ਨਾਲ ਹੀ ਆਟੋ ਸਟਾਰਟ ਕਰਕੇ ਚੱਲ ਜਾਣਾ ਕੰਮ 'ਤੇ।
ਨਾ ਜਾਊਗਾ ਤੇ ਤਾਂ ਵੀ ਖਾਣਾ ਕਿੱਥੋਂ?
ਕੰਮ ਤਾਂ ਕਰਨਾ ਪੈਣਾ, ਵਿਹਲੇ ਰਿਆਂ ਗੱਡੀ ਨਹੀਂ ਚੱਲਣੀ।
ਹਾਂ,
ਕੰਮ ਤਾਂ ਬੰਦੇ ਨੂੰ ਕਰਨਾ ਹੀ ਪੈਣਾ, ਜੋ ਮਰਜ਼ੀ ਹੋ ਜਾਏ।
ਲਓ ਜੀ, ਟਮਾਟਰ ਜਿਹੜੇ ਉਹ ਵੀ ਸਾਡੇ ਦੋ ਮਿੰਟ ਭੁੱਜ ਗਏ ਆ ਤੇ ਹੁਣ ਆਪਾਂ ਇਹਦੇ ਵਿੱਚ ਇੱਕ ਚਮਚਾ ਹਲਦੀ ਦਾ ਪਾਵਾਂਗੇ, ਆਹ ਆਪਾਂ ਥੋੜ੍ਹੀ ਜਿਹੀ ਦੇਗੀ ਮਿਰਚ ਪਾਵਾਂਗੇ
ਇਹ ਕੌੜੀ ਨਹੀਂ ਹੁੰਦੀ ਇੰਨੀ।
ਤੇ ਆਹ ਇੱਕ ਚਮਚਾ ਆਪਾਂ ਮਸਾਲੇ ਦਾ ਪਾਵਾਂਗੇ, ਛੋਟਾ ਚਮਚਾ ਤਾਂ ਕਰਕੇ ਇੱਕ ਚਮਚਾ। ਤੇ ਨਮਕ ਆਪਾਂ ਪਾ ਦਿੱਤਾ ਸੀ।
ਧਨੀਏ ਦਾ ਆਪਾਂ ਪਤਾ ਕੀਤਾ, ਧਨੀਆ ਮਿਲਿਆ ਨਹੀਂ। ਧਨੀਏ ਦੇ ਨਾਲ ਸਬਜ਼ੀ ਜਿਹੜੀ ਬਹੁਤ ਵਧੀਆ ਬਣਦੀ ਆ। ਹੁਣ ਬਾਜ਼ਾਰ ਜਾਣਾ ਪੈਣਾ ਵਾ ਤੇ ਉੱਥੋਂ ਮੈਂ ਚੀਜ਼ਾਂ ਲਿਆਉਂਗੀ, ਸਮਾਨ ਥੋੜ੍ਹਾ ਜਿਹਾ। ਆਪਾਂ ਇਹੋ ਜਿਹੜਾ ਪਾਣੀ ਹੈ, ਇਹ ਵੀ ਥੋੜ੍ਹਾ ਜਿਹਾ ਵਿੱਚ ਪਾਵਾਂਗੇ ਮਸਾਲੇ ਨੂੰ ਭੁੰਨਣ ਵਾਸਤੇ। ਹੁਣ
ਵੀਡੀਓ ਨੂੰ ਲਾਈਕ ਕਰਿਓ ਜਰੂਰ, ਚੈਨਲ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ ਵੀਡੀਓ ਨੂੰ ਤੇ ਕਮੈਂਟ ਕਰਕੇ ਦੱਸਿਓ ਜਰੂਰ ਕਿ ਤੁਹਾਨੂੰ ਕਿੱਦਾਂ ਦੀ ਲੱਗੀ ਵੀਡੀਓ। ਜਿਹੜੀ ਸਬਜ਼ੀ ਬਣਾਉਂਦੇ ਆ ਤੁਹਾਨੂੰ ਕਿੱਦਾਂ ਦਾ ਲੱਗਾ, ਰੈਸਪੀ ਕਿੱਦਾਂ ਲੱਗੀ ਹੈ। ਤੁਸੀਂ ਵੀ ਇਸੇ ਤਰੀਕੇ ਨਾਲ ਘਰੇ ਬਣਾ ਕੇ ਵੇਖੋ, ਬਹੁਤ ਸਵਾਦ ਬਣੇਗੀ ਸਬਜ਼ੀ।
ਮਸਾਲਾ ਆਪਾਂ ਉਦੋਂ ਤੱਕ ਭੁੰਨਣਾ ਜਿੰਨਾ ਚਿਰ ਇੱਕ ਤੇਲ ਨਾ ਛੱਡ ਦੇਵੇ। ਹੁਣ ਆਪਣੇ ਆ ਜਿਹੜੇ ਰਾਜਮਾਂਹ ਵਾ, ਇਹ ਵੀ ਆਪਾਂ ਕੁੱਕਰ ਦੇ ਵਿੱਚ ਇੱਕ ਵਿਸਲ ਦਵਾਉਣੀ ਹੋਰ। ਆਪਾਂ ਜਿਹੜੇ ਰਾਜਮਾਂਹ ਵਾ, ਉਹ ਆਪਾਂ ਕੁੱਕਰ ਦੇ ਵਿੱਚ ਪਾ ਦਾਂਗੇ ਤੇ ਆ ਜਿਹੜਾ ਪਾਣੀ ਆ ਆਲੂਆਂ ਵਾਲਾ, ਇਹ ਵੀ ਵਿੱਚ ਪਾਵਾਂਗੇ ਆਪਾਂ। ਹੁਣ ਆਪਾਂ ਮਸਾਲੇ ਦੇ ਵਿੱਚ ਹਰੀ ਮਿਰਚ ਜਿਹੜੀ ਉਹ ਵੀ ਪਾ ਦਾਂਗੇ। ਪਹਿਲਾਂ ਆਪਾਂ ਹਰੀ ਮਿਰਚ ਨਹੀਂ ਪਾਈ। ਮਸਾਲਾ ਜਿਹੜਾ ਵੇਖੋ ਸਾਡਾ ਵਧੀਆ ਭੁੱਜਣ ਡਿਆ ਵਾ।
ਮੰਮੀ ਨੂੰ ਬੜਾ ਸ਼ੌਂਕ ਵੀਡੀਓ ਪਾਉਣ ਦਾ। ਸਵੇਰ ਦਾ ਕਹਿਣ ਡੇ ਮੈਨੂੰ, ਚੱਲ ਵੀਡੀਓ ਬਣਾਈਏ, ਵੀਡੀਓ ਬਣਾਈਏ। ਮੈਂ ਕਿਹਾ ਨਹੀਂ, ਪਹਿਲਾਂ ਮੈਂ ਗੇੜੇ ਲਾਵਾਂ ਦੋ ਕੁ। ਹੁਣ ਮੈਂ ਗੇੜੇ ਲਾ ਕੇ ਆਇਆ ਵਾਂ, ਆਉਂਦਿਆਂ ਵੀਡੀਓ ਬਣਾਉਣ ਡਿਆ ਵਾ।
ਸਵਾਰੀ ਬਾਹਰ ਕਹਿਣ ਡਈ ਵੀ ਜਾਣਾ ਕਿਤੇ।
ਹੁਣ
ਮਸਾਲਾ ਜਿਹੜਾ ਉਹ ਸਾਡਾ ਭੁੱਜ ਗਿਆ ਵਾ ਤੇ ਇਹਨੂੰ ਆਪਾਂ ਕੁੱਕਰ ਦੇ ਵਿੱਚ ਪਾ ਦਾਂਗੇ।
ਗੈਸ ਘੱਟ ਕਰਦਾ, ਬੰਦ ਕਰ।
ਆਹ ਜਿਹੜਾ ਥੋੜਾ ਪਾਣੀ ਹੈ ਵੀ ਨਾ ਆਪਾਂ ਕੜਾਹੀ ਨੂੰ ਸਾਫ਼ ਕਰਨ ਵਾਸਤੇ ਥੋੜਾ ਜਿਹਾ ਇਹ ਪਾ ਦਾਂਗੇ ਵਿੱਚ।
ਹੁਣ ਕੁੱਕਰ 'ਚ ਵੀ ਕਿੰਨੀਆਂ ਸੀਟੀਆਂ ਦਵਾਉਣੀਆਂ ਮੰਮੀ?
ਇਹਨੂੰ ਕੁੱਕਰ 'ਚ ਹੁਣ ਦੋ ਵਿਸਲਾਂ ਆਉਣਗੀਆਂ ਤੇ ਸਬਜ਼ੀ ਜਿਹੜੀ ਬਹੁਤ ਵਧੀਆ ਬਣਦੀ ਹੈ।
ਹੁਣ ਦੋ ਵਿਸਲਾਂ ਕੁੱਕਰ ਦੇ ਵਿੱਚ ਪਾ ਕੇ ਦਵਾਉਣੀਆਂ ਨਾ।
ਰਾਜਮਾਂਹ ਵੈਸੇ ਵੀ ਸਵਾਦ ਲੱਗਦੇ ਆ, ਚੌਲਾਂ ਨਾਲ ਜ਼ਿਆਦਾ ਸਵਾਦ ਲੱਗਦੇ ਆ ਨਾ। ਤੇ ਹੁਣ ਬਣਦੀ ਹੈ ਸਬਜ਼ੀ ਤੇ ਫੇਰ ਤੁਹਾਨੂੰ ਦੱਸਦੇ ਆ।
ਲੋ ਜੀ, ਸਬਜ਼ੀ ਸਾਡੀ ਬਣ ਕੇ ਤਿਆਰ ਹੋ ਗਈ ਆ। ਵੇਖੋ ਕਿੱਡੀ ਵਧੀਆ ਖੁਸ਼ਬੂ ਤਾਂ ਬਹੁਤ ਵਧੀਆ ਆਉਣ ਡਈ ਮੰਮੀ। ਮੰਮੀ, ਬਹੁਤ ਵਧੀਆ ਬਣੀ ਸਬਜ਼ੀ, ਸਮੈਲ ਬਹੁਤ ਵਧੀਆ ਆਉਣ ਡਈ। ਰਾਜਮਾ ਵੀ ਐਂ ਖਿੜੇ ਖਿੜੇ ਕਿੱਡੇ ਸੋਹਣੇ। ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਦੀ ਲੱਗੀ ਵੀਡੀਓ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ ਵੀਡੀਓ ਨੂੰ। ਤੇ ਤੁਸੀਂ ਵੀ ਘਰੇ ਆਪਣੇ ਬਣਾ ਕੇ ਵੇਖੋ, ਬਹੁਤ ਵਧੀਆ ਬਣੂਗੀ ਸਬਜ਼ੀ, ਤੁਹਾਨੂੰ ਜ਼ਰੂਰ ਪਸੰਦ ਆਊਗੀ। ਤੁਹਾਡਾ ਬਹੁਤ ਬਹੁਤ ਧੰਨਵਾਦ, thank you.